ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਖੰਨਾ ਨੇੜੇ ਦੁਰਾਹਾ ਵਿੱਚ ਇੱਕ ਸੜਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ। ਦੱਸਦੇ ਕਿ ਅੰਮ੍ਰਿਤਸਰ ਦਿੱਲੀ ਜੀਟੀ ਰੋਡ ਦੁਰਾਹਾ ਨੇੜੇ ਇਹ ਹਾਦਸਾ ਵਾਪਰਿਆ। ਜੀਟੀ ਰੋਡ ਤੇ ਖੜ੍ਹੇ Truck ਨਾਲ Motorcycle ਦੀ ਟੱਕਰ ਹੋ ਗਈ। ਹਾਦਸੇ ਨੇ ਅਠਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਪੀਲੀਭੀਤ ਦਾ ਰਹਿਣ ਵਾਲਾ ਸੀ ਅਤੇ ਦੁਰਾਹਾ ਨੇੜੇ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਬੀਤੀ ਰਾਤ ਉਹ ਆਪਣੇ ਸਾਥੀ ਦੇ ਨਾਲ Motorcycle ਤੇ ਜਾ ਰਿਹਾ ਸੀ ਤਾਂ ਜੀਟੀ ਰੋਡ ਉੱਪਰ ਖੜ੍ਹੇ Truck ਦੇ ਪਿੱਛੇ ਤੇਜ਼ ਰਫ਼ਤਾਰ ਨਾਲ ਟਕਰਾ ਗਿਆ। ਇਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ। ਗੰਭੀਰ ਜ਼ਖਮੀ ਵਿਅਕਤੀ ਨੂੰ ਖੰਨਾ ਤੋਂ ਚੰਡੀਗੜ੍ਹ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਐਕਸੀਡੈਂਟ ਹੋਇਆ ਇੱਥੇ ਦੋਰਾਹੇ ਦੇ ਕੋਲੇ, ਦੋਰਾਹੇ ਦੇ ਕੋਲੇ ਐਕਸੀਡੈਂਟ ਹੋਇਆ ਸੀਗਾ। ਟਰਾਲੇ ਟਰੂਲੇ 'ਚ ਕਹਿੰਦੇ ਵੱਜਿਆ, ਬਟ ਕਹਿੰਦੇ ਵੀ ਉਹ ਤਾਂ ਭੱਜ ਗਿਆ ਨਾਲ ਦੀ ਨਾਲ ਹੀ। ਤਾਂ ਦੋ ਜਣੇ ਸੀਗੇ, ਇੱਕ ਰੈਫਰ ਕਰਤਾ ਇਹਨਾਂ ਨੇ ਚੰਡੀਗੜ੍ਹ।
ਕਿੰਨੇ ਬੰਦੇ ਸੀ ਸਾਰੇ? ਅੱਛਾ, ਚੱਲੀਏ ਰਸਤੇ ਦਾ।
ਹਾਂਜੀ ਹਾਂਜੀ।
ਕੀ ਨਾਮ ਕੀ ਸੀ ਉਹਨਾਂ ਦਾ?
ਇਹਨਾਂ ਦਾ ਸਰਵਨ ਸਿੰਘ,
ਦੂਸਰੇ ਦਾ ਸਰ?
ਦੂਸਰੇ ਦਾ ਨਾਮ ਸਤਨਾਮ ਸਿੰਘ। ਹਾਂਜੀ ਹਾਂਜੀ।
ਤੇ ਦੋਨੇ ਇਕੱਠੇ ਬਰਮਾਲੀਪੁਰ ਦੇ ਰਹਿਣ ਵਾਲੇ?
ਨਹੀਂ ਨਹੀਂ, ਅਹ ਸਰਵਨ ਸਿੰਘ ਯੂਪੀ ਦੇ ਰਹਿਣ ਵਾਲੇ ਆ, ਉਹ ਪਾਇਲ ਪਿੰਡ ਦਾ ਮੁੰਡਾ।
ਤੇ ਇੱਥੇ ਕੀ ਕੰਮ ਕਰਦੇ ਸੀ?
ਇੱਥੇ ਫੈਕਟਰੀ 'ਚ ਜੌਬ ਕਰਦੇ ਸੀ ਜੀ ਦੋਨੋਂ।
ਕਾਰਨ ਕੀ ਬਣਿਆ ਐਕਸੀਡੈਂਟ ਦਾ, ਕੁਝ ਪਤਾ ਲੱਗਿਆ ਸਰ?
ਰੋਡ ਦੇ ਵਿੱਚ ਹਾਈਵੇ ਦੇ ਉੱਤੇ Truck ਖੜਿਆ ਸੀਗਾ, ਟਰਾਲਾ ਖੜਿਆ ਸੀਗਾ, ਜਿੱਦਾਂ ਮੌਕੇ ਤੇ ਅਸੀਂ ਦੇਖ ਕੇ ਆਏ ਹਾਂ। ਹਾਈਵੇ ਤੇ ਰੋਡ ਦੇ ਵਿੱਚ ਕੋਈ ਇੰਡੀਕੇਟਰ ਕੋਈ ਕੁਛ ਨਹੀਂ ਸੀਗਾ। ਰਾਤ ਨੂੰ ਰੋਟੀ ਖਾ ਕੇ ਆ ਰਹੇ ਸੀਗੇ, ਸਿੱਧਾ ਵਿੱਚ ਵੱਜੀ ਆ। ਹਾਂਜੀ।
ਤੇ ਮਤਲਬ ਕਿ ਮੌਕੇ ਤੇ ਉਹਦੀ ਜੀ ਡੈਥ?
ਮੌਕੇ ਤੇ ਹੋ ਗਈ ਸੀ ਜੀ, ਥੋੜੇ ਬਹੁਤ ਹੋ ਗਏ ਇਹਨਾਂ ਦੇ ਸਾਹ ਸੂਹ ਜਿਹੇ ਚ ਚੱਲਦੇ ਪਏ ਸੀਗੇ। ਸਾਨੂੰ ਤਾਂ ਖੈਰ ਪਤਾ ਲੱਗਦੇ ਲੱਗਦੇ ਸਾਨੂੰ ਦੋ ਘੰਟੇ ਲੱਗ ਗਏ ਸੀਗੇ।
ਤੇ ਮੈਰਿਡ ਸੀ ਇਹ?
ਅਨਮੈਰਿਡ ਸੀਗੇ। ਹਾਂਜੀ।
ਤੇ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ 'ਚ ਮੰਮੀ ਡੈਡੀ ਤੇ ਭਰਾ ਇੱਕ ਬਸ। ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਸੀ?
ਇੱਥੇ ਸਾਲ ਕੁ ਹੀ ਹੋਇਆ, ਜ਼ਿਆਦਾ ਨਹੀਂ, ਦਸ ਮਹੀਨੇ ਸਾਲ ਕੀ ਹੈ।
ਤੇ ਕੀ ਮੰਗ ਕਰਦੇ ਤੁਸੀਂ ਜਿਹੜੀ ਐਕਸੀਡੈਂਟ ਹੋਇਆ?
ਮੰਗ ਤਾਂ ਕੀ ਕਰਨੀ ਹੈ, ਮੰਗ ਕੀ ਕਰਨੀ ਹੈ, ਦੇਖੋ ਜੀ।
ਸਰਕਾਰ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਹਲੇ ਤਾਂ ਪਰਚਾ ਦਿੱਤਾ ਗਿਆ, ਐਫ ਆਈ ਆਰ ਉਹਨਾਂ ਨੇ ਕੱਢਤੀ ਹੈ, ਬਾਕੀ ਦੇਖੋ ਕੀ ਕਹਿੰਦੇ ਆ।
ਕੀ ਨਾਮ ਹੈ ਜੀ ਆਪਣਾ?
ਸਤਨਾਮ ਕੌਰ।
ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ? ਕੌਣ ਲੱਗਦਾ ਸੀ ਤੁਹਾਡੇ, ਕੀ ਲੱਗਦਾ?
ਮੇਰਾ ਭਤੀਜਾ ਸੀ ਮੇਰਾ।
ਕੀ ਨਾਮ ਸੀ ਉਹਦਾ?
ਸਰਵਣ ਸਿੰਘ।
ਕਿੰਨੀ ਕੁ ਏਜ ਸੀ ਉਹਨਾਂ ਦੀ?
ਅਠਾਈ ਉਨੱਤੀ ਸਾਲ ਦੀ।
ਤੇ ਕੀ ਕਾਰਨ ਕੀ ਬਣਿਆ ਐਕਸੀਡੈਂਟ?
ਪਤਾ ਨਹੀਂ, ਰਾਤੀ ਸਾਨੂੰ ਇੱਕ ਵਜੇ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋ ਗਿਆ।
ਤੇ ਕਿੱਥੇ ਦੇ ਰਹਿਣ ਵਾਲੇ ਸੀ?
ਯੂਪੀ ਦੇ।
ਯੂਪੀ ਕਿਹੜੀ ਜਗ੍ਹਾ?
ਪੀਲੀਭੀਤ।
ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਸੀ?
ਛੇ ਕੁ ਮਹੀਨੇ ਹੋਏ ਆ ਜੀ ਇਹਨੂੰ।
ਕੰਮ ਕੀ ਕਰਦੇ ਸੀ?
ਪਤਾ ਨਹੀਂ ਕਿਸੇ ਫੈਕਟਰੀ 'ਚ ਲੱਗਾ ਸੀ ਕਿਸੇ 'ਚ।
ਤੇ ਇਕੱਲੇ ਹੀ ਸੀ, ਨਾਲ ਵੀ ਕੋਈ ਹੋਰ ਸੀ?
ਤੇ ਨਾਲ ਵੀ ਸੀ ਮੁੰਡੇ 'ਚ। ਹਾਂਜੀ।
ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ?
ਇੱਕ ਦੇ ਲੱਗੀਆਂ, ਉਹ ਵੀ ਪੀਜੀਆਈ ਦਾਖਲ ਆ।
ਤੁਹਾਨੂੰ ਕਿਹਨੇ ਮੌਕੇ ਦਿੱਤਾ ਸੀ?
ਸਾਨੂੰ ਮੇਰੀਆਂ ਭਤੀਜੀਆਂ ਰਹਿੰਦੀਆਂ, ਸਰਵਣ ਦੀਆਂ ਭੈਣਾਂ ਇੱਥੇ ਚੰਡੀਗੜ੍ਹ ਰੋਡ ਤੇ ਲੁਧਿਆਣੇ, ਉਹਨੇ ਫੋਨ ਕੀਤਾ ਕਿ ਭੂਆ ਜੀ, ਗੋਲੂ ਦਾ ਐਕਸੀਡੈਂਟ ਹੋ ਗਿਆ ਸਰਵਣ ਦਾ।
ਕਿੰਨੀ ਕੁ ਏਜ ਸੀ ਇਹਨਾਂ ਦੀ?
ਅਠਾਈ ਉਨੱਤੀ ਸਾਲ।
ਮੈਰਿਡ ਵੀ ਸੀ?
ਨਹੀਂ, ਅਨਮੈਰਿਡ ਸੀਗੇ।
ਤੇ ਫੈਮਿਲੀ ਕੌਣ ਕੌਣ ਸੀ ਉਹਨਾਂ ਦੀ?
ਫੈਮਿਲੀ 'ਚ ਮੰਮੀ ਡੈਡੀ, ਭੈਣਾਂ ਵਿਆਹੀਆਂ, ਭਰਾ ਸੀ ਛੋਟਾ। ਹਾਂਜੀ।
ਤੇ ਫਿਰ ਵੀ ਬੋਡੀ ਵਗੈਰਾ ਇੱਥੇ ਲੈ ਕੇ ਜਾ ਰਹੇ ਹੋ?
ਹਾਂਜੀ, ਅਸੀਂ ਯੂਪੀ ਲੈ ਕੇ ਜਾ ਰਹੇ ਹਾਂ ਆਪਣੇ ਜੱਦੀ ਪਿੰਡ ਉਹਦੇ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰਾਂ ਤੋਂ? ਇਹ ਰੋਡ ਤੇ ਐਕਸੀਡੈਂਟ ਹੁੰਦੇ ਆ, ਰੁਕੇ ਨਹੀਂ।
ਇਹੀ ਮੰਗ ਕਰਦੇ ਹਾਂ ਕਿ ਆਪਣੀਆਂ ਸਾਈਡ ਤੇ ਲਾਉਣ, ਇੱਦਾਂ ਨਾ ਮਾਵਾਂ ਦੇ ਪੁੱਤ ਮਰਨ ਜਿਹੜੇ ਮਰਦੇ ਆ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਖੰਨਾ ਨੇੜੇ ਦੁਰਾਹਾ ਵਿੱਚ ਇੱਕ ਸੜਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ। ਦੱਸਦੇ ਕਿ ਅੰਮ੍ਰਿਤਸਰ ਦਿੱਲੀ ਜੀਟੀ ਰੋਡ ਦੁਰਾਹਾ ਨੇੜੇ ਇਹ ਹਾਦਸਾ ਵਾਪਰਿਆ। ਜੀਟੀ ਰੋਡ ਤੇ ਖੜ੍ਹੇ Truck ਨਾਲ Motorcycle ਦੀ ਟੱਕਰ ਹੋ ਗਈ। ਹਾਦਸੇ ਨੇ ਅਠਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਪੀਲੀਭੀਤ ਦਾ ਰਹਿਣ ਵਾਲਾ ਸੀ ਅਤੇ ਦੁਰਾਹਾ ਨੇੜੇ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਬੀਤੀ ਰਾਤ ਉਹ ਆਪਣੇ ਸਾਥੀ ਦੇ ਨਾਲ Motorcycle ਤੇ ਜਾ ਰਿਹਾ ਸੀ ਤਾਂ ਜੀਟੀ ਰੋਡ ਉੱਪਰ ਖੜ੍ਹੇ Truck ਦੇ ਪਿੱਛੇ ਤੇਜ਼ ਰਫ਼ਤਾਰ ਨਾਲ ਟਕਰਾ ਗਿਆ। ਇਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ। ਗੰਭੀਰ ਜ਼ਖਮੀ ਵਿਅਕਤੀ ਨੂੰ ਖੰਨਾ ਤੋਂ ਚੰਡੀਗੜ੍ਹ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਐਕਸੀਡੈਂਟ ਹੋਇਆ ਇੱਥੇ ਦੋਰਾਹੇ ਦੇ ਕੋਲੇ, ਦੋਰਾਹੇ ਦੇ ਕੋਲੇ ਐਕਸੀਡੈਂਟ ਹੋਇਆ ਸੀਗਾ। ਟਰਾਲੇ ਟਰੂਲੇ 'ਚ ਕਹਿੰਦੇ ਵੱਜਿਆ, ਬਟ ਕਹਿੰਦੇ ਵੀ ਉਹ ਤਾਂ ਭੱਜ ਗਿਆ ਨਾਲ ਦੀ ਨਾਲ ਹੀ। ਤਾਂ ਦੋ ਜਣੇ ਸੀਗੇ, ਇੱਕ ਰੈਫਰ ਕਰਤਾ ਇਹਨਾਂ ਨੇ ਚੰਡੀਗੜ੍ਹ।
ਕਿੰਨੇ ਬੰਦੇ ਸੀ ਸਾਰੇ? ਅੱਛਾ, ਚੱਲੇ ਰਸਤੇ ਦਾ।
ਹਾਂਜੀ ਹਾਂਜੀ।
ਕੀ ਨਾਮ ਕੀ ਸੀ ਉਹਨਾਂ ਦਾ?
ਇਹਨਾਂ ਦਾ ਸਰਵਨ ਸਿੰਘ,
ਦੂਸਰੇ ਦਾ?
ਦੂਸਰੇ ਦਾ ਨਾਮ ਸਤਨਾਮ ਸਿੰਘ। ਹਾਂਜੀ ਹਾਂਜੀ।
ਤੇ ਦੋਨੇ ਇਕੱਠੇ ਬਰਮਾਲੀਪੁਰ ਦੇ ਰਹਿਣ ਵਾਲੇ?
ਨਹੀਂ ਨਹੀਂ, ਅਹ ਸਰਵਨ ਸਿੰਘ ਯੂਪੀ ਦੇ ਰਹਿਣ ਵਾਲੇ ਆ, ਉਹ ਪਾਇਲ ਪਿੰਡ ਦਾ ਮੁੰਡਾ।
ਤੇ ਇੱਥੇ ਕੀ ਕੰਮ ਕਰਦੇ ਸੀ?
ਇੱਥੇ ਫੈਕਟਰੀ 'ਚ ਜੌਬ ਕਰਦੇ ਸੀ ਜੀ ਦੋਨੋਂ।
ਕਾਰਨ ਕੀ ਬਣਿਆ ਐਕਸੀਡੈਂਟ ਦਾ, ਕੁਝ ਪਤਾ ਲੱਗਿਆ ਸਰ?
ਰੋਡ ਦੇ ਵਿੱਚ ਹਾਈਵੇ ਦੇ ਉੱਤੇ Truck ਖੜਿਆ ਸੀਗਾ, ਟਰਾਲਾ ਖੜਿਆ ਸੀਗਾ, ਜਿੱਦਾਂ ਮੌਕੇ ਤੇ ਅਸੀਂ ਦੇਖ ਕੇ ਆਏ ਹਾਂ। ਹਾਈਵੇ ਤੇ ਰੋਡ ਦੇ ਵਿੱਚ ਕੋਈ ਇੰਡੀਕੇਟਰ ਕੋਈ ਕੁਛ ਨਹੀਂ ਸੀਗਾ। ਰਾਤ ਨੂੰ ਰੋਟੀ ਖਾ ਕੇ ਆ ਰਹੇ ਸੀਗੇ, ਸਿੱਧਾ ਵਿੱਚ ਵੱਜੀ ਆ। ਹਾਂਜੀ।
ਤੇ ਮਤਲਬ ਕਿ ਮੌਕੇ ਤੇ ਉਹਦੀ ਜੀ ਡੈਥ?
ਮੌਕੇ ਤੇ ਹੋ ਗਈ ਸੀ ਜੀ, ਥੋੜ੍ਹੇ ਬਹੁਤ ਹੋ ਗਏ ਇਹਨਾਂ ਦੇ ਸਾਹ ਸੂਹ ਜਿਹੇ ਚ ਚੱਲਦੇ ਪਏ ਸੀਗੇ। ਸਾਨੂੰ ਤਾਂ ਖੈਰ ਪਤਾ ਲੱਗਦੇ ਲੱਗਦੇ ਸਾਨੂੰ ਦੋ ਘੰਟੇ ਲੱਗ ਗਏ ਸੀਗੇ।
ਤੇ ਮੈਰਿਡ ਸੀ ਇਹ?
ਅਨਮੈਰਿਡ ਸੀ। ਹਾਂਜੀ।
ਤੇ ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਮੰਮੀ, ਡੈਡੀ ਤੇ ਭਰਾ ਇੱਕ ਬਸ। ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਸੀ?
ਇੱਥੇ ਸਾਲ ਕੁ ਹੀ ਹੋਇਆ, ਜ਼ਿਆਦਾ ਨਹੀਂ, ਦਸ ਮਹੀਨੇ ਸਾਲ ਕੀ ਹੈ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਜਿਹੜੇ ਐਕਸੀਡੈਂਟ ਹੋਇਆ?
ਮੰਗ ਤਾਂ ਕੀ ਕਰਨੀ ਹੈ, ਮੰਗ ਕੀ ਕਰਨੀ ਹੈ, ਦੇਖੋ ਜੀ।
ਤੇ ਕਾਰਵਾਈ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਹਲੇ ਤਾਂ ਪਰਚਾ ਦਿੱਤਾ ਗਿਆ, ਐਫ ਆਈ ਆਰ ਉਹਨਾਂ ਨੇ ਕੱਢਤੀ ਹੈ, ਬਾਕੀ ਦੇਖੋ ਕੀ ਕਹਿੰਦੇ ਆ।
ਕੀ ਨਾਮ ਹੈ ਜੀ ਆਪਣਾ?
ਸਤਨਾਮ ਕੌਰ।
ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ? ਕੌਣ ਲੱਗਦਾ ਸੀ ਤੁਹਾਡੇ, ਕੀ ਨਾਮ ਸੀ?
ਮੇਰਾ ਭਤੀਜਾ ਸੀ ਮੇਰਾ।
ਕੀ ਨਾਮ ਸੀ ਉਹਦਾ?
ਸਰਵਣ ਸਿੰਘ।
ਕਿੰਨੀ ਕੁ ਏਜ ਸੀ ਉਹਨਾਂ ਦੀ?
ਅਠਾਈ ਉਨੱਤੀ ਸਾਲ ਦੀ।
ਤੇ ਕੀ ਕਾਰਨ ਕੀ ਬਣਿਆ ਇਹਦਾ ਐਕਸੀਡੈਂਟ?
ਪਤਾ ਨਹੀਂ, ਰਾਤੀ ਸਾਨੂੰ ਇੱਕ ਵਜੇ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋ ਗਿਆ।
ਤੇ ਕਿੱਥੇ ਦੇ ਰਹਿਣ ਵਾਲੇ ਸੀ?
ਯੂਪੀ ਦੇ।
ਯੂਪੀ ਕਿਹੜੀ ਜਗ੍ਹਾ?
ਪੀਲੀਭੀਤ।
ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਸੀ?
ਛੇ ਕੁ ਮਹੀਨੇ ਹੋਏ ਜੀ ਇਹਨੂੰ।
ਕੰਮ ਕੀ ਕਰਦੇ ਸੀ?
ਪਤਾ ਨਹੀਂ, ਕਿਸੇ ਫੈਕਟਰੀ 'ਚ ਲੱਗਾ ਸੀ ਕਿਸੇ 'ਚ।
ਤੇ ਇਕੱਲੇ ਹੀ ਸੀ, ਨਾਲ ਵੀ ਕੋਈ ਹੋਰ ਸੀ?
ਤੇ ਨਾਲ ਵੀ ਸੀ ਮੁੰਡੇ 'ਚ। ਹਾਂਜੀ।
ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ?
ਇੱਕ ਦੇ ਲੱਗੀਆਂ, ਉਹ ਵੀ ਪੀਜੀਆਈ ਦਾਖਲ ਆ।
ਤੁਹਾਨੂੰ ਕਿਹਨੇ ਮੌਕੇ ਦਿੱਤਾ ਸੀ?
ਸਾਨੂੰ ਮੇਰੀਆਂ ਭਤੀਜੀਆਂ ਰਹਿੰਦੀਆਂ, ਸਰਵਣ ਦੀਆਂ ਭੈਣਾਂ ਇੱਥੇ ਚੰਡੀਗੜ੍ਹ ਰੋਡ ਤੇ ਲੁਧਿਆਣੇ, ਉਹਨੇ ਫੋਨ ਕੀਤਾ ਕਿ ਭੂਆ ਜੀ, ਗੋਲੂ ਦਾ ਐਕਸੀਡੈਂਟ ਹੋ ਗਿਆ ਸਰਵਣ ਦਾ।
ਕਿੰਨੀ ਕੁ ਏਜ ਸੀ ਇਹਨਾਂ ਦੀ?
ਅਠਾਈ ਉਨੱਤੀ ਸਾਲ।
ਮੈਰਿਡ ਵੀ ਸੀ?
ਨਹੀਂ, ਅਨਮੈਰਿਡ ਸੀਗੇ।
ਤੇ ਫੈਮਿਲੀ 'ਚ ਕੌਣ ਕੌਣ ਸੀ ਉਹਨਾਂ ਦੀ?
ਫੈਮਿਲੀ 'ਚ ਮੰਮੀ, ਡੈਡੀ, ਭੈਣਾਂ ਵਿਆਹੀਆਂ, ਭਰਾ ਸੀ ਛੋਟਾ। ਹਾਂਜੀ।
ਤੇ ਫਿਰ ਜੀ ਬੋਡੀ ਵਗੈਰਾ ਉੱਥੇ ਲੈ ਕੇ ਜਾ ਰਹੇ ਹੋ?
ਹਾਂਜੀ, ਅਸੀਂ ਯੂਪੀ ਲੈ ਕੇ ਜਾ ਰਹੇ ਹਾਂ ਆਪਣੇ ਜੱਦੀ ਪਿੰਡ ਉਹਦੇ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰਾਂ ਤੋਂ? ਇਹ ਰੋਡ ਤੇ ਐਕਸੀਡੈਂਟ ਹੁੰਦੇ ਹੁੰਦੇ ਨੇ।
ਇਹੀ ਮੰਗ ਕਰਦੇ ਹਾਂ ਕਿ ਆਪਣੀਆਂ ਸਾਈਡ ਤੇ ਲਾਉਣ, ਇੱਦਾਂ ਨਾ ਮਾਵਾਂ ਦੇ ਪੁੱਤ ਮਰਨ ਜਿਹੜੇ ਮਰਦੇ ਆ।